ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਮਨੁੱਖਤਾ ਬਾਰੇ ਅਤੇ ਜੀਵਨ ਬਾਰੇ ਇੱਕ ਵੱਡੀ ਸੱਚਾਈ ਦਾ ਰਾਜ਼ ਇਸ ਤਰ੍ਹਾਂ ਖੋਲ੍ਹਦੇ ਹਨ। ਮਨ ਤਨ ਤੇਰਾ, ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਉ। ਗੁਰੂ ਜੀ ਇਹਨਾਂ ਤੁਕਾਂ ਵਿੱਚ ਮਨੁੱਖ ਦੇ ਪਰਥਾਏ ਸ਼ਬਦ ਬੋਲ ਰਹੇ ਹਨ। ਕਹਿੰਦੇ ਹਨ ਕਿ ਹੇ ਈਸ਼ਵਰ, ਮੇਰਾ ਮਨ ਤੇ ਤਨ ਤੇ ਧਨ ਸਭ ਕੁਝ ਤੇਰਾ ਹੀ ਦਿੱਤਾ ਹੋਇਆ ਹੈ। ਦੋ ਚੀਜ਼ਾਂ, ਮਨ ਤੇ ਤਨ, ਮੈਨੂੰ ਆਪਣੇ ਮਾਤਾ ਪਿਤਾ ਰਾਹੀਂ ਮਿਲੀਆਂ ਹਨ, ਪਰ ਆਦਿ ਮਾਤਾ ਪਿਤਾ ਦਾ ਰਚਨਹਾਰ ਤੂੰ ਹੀ ਹੈ ਤੇ ਉਸ ਤੋਂ ਅਸੀਂ ਮਨੁੱਖ ਤੋਂ ਮਨੁੱਖ ਤੋਂ ਮਨੁੱਖ ਬਣਦੇ ਚਲੇ ਆ ਰਹੇ ਹਾਂ। ਤਾਂ ਇਹ ਸਪਸ਼ਟ ਹੋ ਜਾਂਦਾ ਹੈ, ਸਾਡਾ ਰਚਨਹਾਰ ਤੂੰ ਹੀ ਹੈ। ਇਹ ਮੇਰਾ ਮਨ ਤੇ ਤਨ ਨਹੀਂ ਹੈ, ਇਹ ਤੇਰਾ ਹੀ ਦਿੱਤਾ ਹੋਇਆ ਹੈ। ਫਿਰ ਮੇਰੇ ਪਾਸ ਜੋ ਧਨ ਦੌਲਤ ਹੈ, ਉਹ ਵੀ ਤੇਰੀ ਹੀ ਦਿੱਤੀ ਹੋਈ ਬਣਦੀ ਹੈ। ਉਸ ਦਾ ਮਾਲਕ ਮੈਂ ਨਹੀਂ, ਤੂੰ ਹੀ ਹੈ। ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਹੇ ਈਸ਼ਵਰ, ਤੂੰ ਮੇਰਾ ਠਾਕੁਰ ਵੀ ਹੈ, ਮੇਰਾ ਮਾਲਕ ਵੀ ਹੈ ਤੇ ਮੇਰਾ ਇਸ਼ਟ ਵੀ ਹੈ, ਪ੍ਰਭੂ ਵੀ ਹੈ। ਸਭ ਕੁਝ ਤੂੰ ਹੀ ਹੈ ਮੇਰੇ ਲਈ। ਮੇਰਾ ਆਪਣਾ ਤਾਂ ਕੋਈ ਵਜੂਦ ਹੈ ਹੀ ਨਹੀਂ, ਨਾ ਸੀ ਤੇ ਨਾ ਹੁਣ ਹੈ। ਹਰ ਚੀਜ਼ ਸ੍ਰਿਸ਼ਟੀ ਉੱਤੇ ਤੇਰੀ ਹੀ ਰਚਨਾ ਹੈ, ਤੂੰ ਹੀ ਰਚਨਹਾਰ ਹੈ। ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਉ। ਮੇਰੇ ਸਰੀਰ ਦੇ ਅੰਦਰ, ਪਿੰਡੇ ਅੰਦਰ ਜੋ ਸ਼ਕਤੀ, ਜਾਨ ਜਾਂ ਆਤਮਾ ਹੈ, ਇਹ ਵੀ ਤੇਰੀ ਹੀ ਦਿੱਤੀ ਹੋਈ ਹੈ। ਹੇ ਧਰਤੀ ਦੇ ਪ੍ਰਤਿਪਾਲਕ, ਤੇਰਾ ਹੀ ਸਾਰਾ ਜ਼ੋਰ, ਭਾਵ ਤੇਰੀ ਸ਼ਕਤੀ ਸਭ ਥਾਂ ਤੇ ਸਭ ਵਿੱਚ ਵਿਚਰ ਰਹੀ ਹੈ। ਸੰਗਤ ਜੀ, ਇਹਨਾਂ ਤੁਕਾਂ ਰਾਹੀਂ ਸਾਨੂੰ ਗੁਰੂ ਜੀ ਸਪਸ਼ਟ ਕਰਦੇ ਹਨ, ਹੇ ਮਨੁੱਖ, ਤੇਰੇ ਅੰਦਰ ਤੇਰਾ ਆਪਣਾ ਕੁਝ ਵੀ ਨਹੀਂ ਹੈ। ਤੂੰ ਈਸ਼ਵਰ ਦਾ ਬਣਾਇਆ ਹੋਇਆ ਪੰਜ ਭੌਤਿਕ ਤੱਤਾਂ ਤੋਂ ਇੱਕ ਈਸ਼ਵਰ ਦੀ ਆਤਮਾ ਤੋਂ ਸੱਚ ਦਾ ਹਿੱਸਾ ਮਿਲਾ ਕੇ ਤੂੰ ਮਨੁੱਖ ਬਣਿਆ ਹੈ ਤੇ ਕੰਮ ਕਰ ਰਿਹਾ ਹੈ। ਤੇਰਾ ਮਾਲਕ ਈਸ਼ਵਰ ਹੀ ਹੈ। ਤੇਰਾ ਨਾ ਆਪਣਾ ਮਨ ਹੈ, ਨਾ ਤਨ ਹੈ, ਨਾ ਹੀ ਧਨ ਹੈ, ਪਰ ਤੂੰ ਵੱਡੇ ਭਾਗਾਂ ਵਾਲਾ ਹੈ ਕਿ ਈਸ਼ਵਰ ਮਹਾਨ ਸ਼ਕਤੀ ਵਾਲਾ ਸਾਰੀਆਂ ਸ਼ਕਤੀਆਂ ਦਾ ਮਾਲਕ, ਸ੍ਰਿਸ਼ਟੀ ਦਾ ਰਚਨਹਾਰ, ਉਹ ਵੀ ਤੇਰਾ ਹੀ ਮਾਲਕ ਹੈ। ਇਸ ਕਰਕੇ ਤੂੰ ਈਸ਼ਵਰ ਦੀ ਰਚਨਾ ਹੈ, ਉਹ ਤੇਰਾ ਮਾਤਾ ਪਿਤਾ ਵੀ ਹੈ। ਸੰਗਤ ਜੀ, ਸਾਨੂੰ ਉੱਪਰਲੀਆਂ ਪਵਿੱਤਰ ਤੁਕਾਂ ਤੋਂ ਇਹ ਨਸੀਹਤ ਮਿਲਦੀ ਹੈ, ਸਾਨੂੰ ਹੰਕਾਰ ਕਿਸੇ ਵੀ ਗੱਲ ਦਾ ਨਹੀਂ ਕਰਨਾ ਚਾਹੀਦਾ। ਹੰਕਾਰ ਹੀ ਸਾਨੂੰ ਪ੍ਰਭੂ ਤੋਂ ਵੱਖ ਕਰ ਦਿੰਦਾ ਹੈ ਤੇ ਦੁੱਖਾਂ ਦੀ ਝੜੀ ਲਾ ਦਿੰਦਾ ਹੈ। ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੰਕਾਰ ਹੀ ਹੈ। ਉਸ ਦੇ ਲਈ ਹੰਕਾਰ ਨਾਲ ਹੀ ਅਸੀਂ ਆਪਣੀ ਵੱਖਰੀ ਹਸਤੀ ਬਣਾ ਲੈਂਦੇ ਹਾਂ ਤੇ ਛੋਟੀਆਂ-ਛੋਟੀਆਂ ਪ੍ਰਾਪਤੀਆਂ ਉੱਤੇ ਵੱਡੇ ਵੱਡੇ ਹੰਕਾਰ ਖੜ੍ਹੇ ਕਰ ਲੈਂਦੇ ਹਾਂ। ਨਿਮਰਤਾ ਵਿੱਚ ਰਹੀਏ, ਬਾਣੀ ਅਨੁਸਾਰ ਜੀਵਨ ਜਿਉਣਾ ਸਿੱਖੀਏ। ਦਾਸ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।